ਹੁਕਮ ਆ ਗਿਆ ਉੱਤੋਂ ਵੀ ਥਾਣੇ ਦੀ ਚਾਰ ਦੀਵਾਰੀ ਕਰਾਓ।
ਅੱਛਾ।
ਕਹਿੰਦਾ ਚਾਰ ਦੀਵਾਰੀ ਕਿਹੜਾ ਸੌਖੀ ਆ, ਉਸ ਵੇਲੇ 10-10 ਫੁੱਟ ਚਾਰ ਦੀਵਾਰੀ ਹੁੰਦੀ ਸੀਗੀ, ਨਾ ਕੋਈ ਫੰਡ, ਆਪਣੇ ਲੈਵਲ ਤੇ ਕਰਾਉਣੀ ਸੀਗੀ ਸਾਰੀ।
ਹਾਂਜੀ।
ਤੇ ਕਹਿੰਦਾ ਮੈਂ ਕਦੇ ਕਹਿੰਦਾ ਕਿਸੇ ਸ਼ੈਲਰ ਵਾਲੇ ਦੀਆਂ ਮਿੰਨਤਾਂ ਕਰਾਂ, ਕਦੇ ਭੱਠੇ ਵਾਲੇ ਦੀਆਂ ਮਿੰਨਤਾਂ ਕਰਾਂ, ਹੌਲੀ ਹੌਲੀ ਚਾਰ ਦੀਵਾਰੀ ਕਰਾਉਣੀ ਸ਼ੁਰੂ ਕਰਤੀ। ਤੇ ਇੰਨੀ ਦੇਰ ਨੂੰ ਕਹਿੰਦਾ ਮੇਰਾ ਇੱਕ DSP ਆ ਗਿਆ। DSP ਕਹਿੰਦਾ ਨਵਾਂ ਕਿਤੋਂ ਆਇਆ ਸੀਗਾ। ਕਹਿੰਦਾ ਇੱਕ ਤਾਂ ਮੈਂ ਵੈਸੇ ਤਪਿਆ ਹੋਇਆ ਸੀਗਾ ਵੀ ਮਤਲਬ ਚਾਰ ਦੀਵਾਰੀ ਦਾ ਕੋਈ ਸਾਧਨ ਹੈ ਨਹੀਂ ਸੀ ਕੋਈ, ਮਤਲਬ ਪੈਸੇ ਬਹੁਤ ਲੱਗੀ ਜਾਂਦੇ ਸੀ ਮੇਰੇ। ਕਹਿੰਦਾ ਰੋਜ਼ ਸ਼ਾਮ ਨੂੰ ਆ ਕੇ ਬਹਿ ਜਾ ਕਰੇ।
ਹਾਂਜੀ।
ਕਹਿੰਦਾ ਮੇਰੇ ਕਾਜੂ ਖਾ ਕੇ ਤੇ ਮਿੱਥੀ ਮੇਰੇ ਤੇ ਖਿੜੀ ਜਾਇਆ ਕਰੇ, ਦਬਕੇ ਮਾਰੀ ਜਾਇਆ ਕਰੇ ਐਵੇਂ। ਇੱਕ ਵਾਰੀ ਤੰਗ ਆ ਗਿਆ ਪੂਰਾ ਮੈਂ ਨਾ, ਕਹਿੰਦਾ ਸਵੇਰੇ ਸਵੇਰੇ ਕਹਿੰਦਾ ਪਾਠ ਕਰਦਾ ਸੀ, ਹਨੂਮਾਨ ਚਾਲੀਸਾ ਪੜ੍ਹਿਆ।
ਹਾਂਜੀ।
ਤੇ ਮੈਂ ਬੇਨਤੀ ਕੀਤੀ ਵੀ ਇਹ ਬਜਰੰਗ ਬਲੀ, ਵੀ ਜਾਂ ਤਾਂ ਮੇਰੀ ਬਦਲੀ ਕਰ ਦੇ ਇੱਥੋਂ ਤੇ ਜਾਂ DSP ਨੂੰ ਬਦਲਾ ਦੇ, ਵੀ ਮੈਂ ਤਾਂ ਬਹੁਤ ਫਸਿਆ ਹੋਇਆ ਪੂਰਾ, ਹਨਾ।
ਬਜਰੰਗ ਬਲੀ, ਹਾਂਜੀ।
ਤੇ ਤੁਸੀਂ ਹੈਰਾਨ ਹੋਵੋਗੇ ਕਿ ਕਿਵੇਂ ਬਜਰੰਗ ਬਲੀ ਨੇ ਕਿਵੇਂ ਬਦਲੀ ਕਰਾਈ।
ਅੱਛਾ ਜੀ।
ਕਹਿੰਦਾ ਇਨ ਦੀ ਮੀਨ ਟਾਈਮ ਅਸੀਂ ਭੁੱਕੀ ਦਾ ਟਰੱਕ ਫੜ ਲਿਆ। ਟਰੱਕਾਂ ਵਾਲੇ ਹੁੰਦੇ ਆ ਨਾ, ਉਹਨਾਂ ਨੇ ਬਹੁਤਿਆਂ ਨੇ ਬਾਂਦਰ ਰੱਖੇ ਹੁੰਦੇ ਆ।
ਹਾਂਜੀ। ਹਾਂ, ਸੰਗਲੀ ਨਾਲ ਬੰਨ੍ਹ ਕੇ।
ਸੰਗਲੀ ਨਾਲ ਬੰਨ੍ਹ ਕੇ, ਲੰਬੀ ਸਾਰੀ ਸੰਗਲੀ ਬੰਨੀ ਹੁੰਦੀ ਹੈ, ਟੂਲ ਦੇ ਉੱਪਰ ਬੈਠਾ ਹੁੰਦਾ, ਜਿਵੇਂ ਉਹ ਗਾਣਾ ਬੱਬੂ ਮਾਨ ਦਾ ਟੂਲ ਤੇ ਬਾਂਦਰ ਬਿਠਾਉਣਾ ਹੈ, ਹਨਾ।
ਉੱਪਰ ਬੈਠਾ ਹੁੰਦਾ। ਹਾਂ।
ਤੋ ਬੇਸਿਕਲੀ ਉਹ ਰਾਖੀ ਰੱਖਦੇ ਨੇ, ਮਤਲਬ ਕੋਈ ਬੰਦਾ ਜਿਵੇਂ ਪਿੱਛੇ ਕਈ ਵਾਰੀ ਮੋੜ ਤੇ ਕੋਈ ਚੜ੍ਹ ਗਿਆ, ਸਮਾਨ ਸਿੱਟਦਾ ਥੱਲੇ, ਮਤਲਬ ਇਦਾਂ ਚੋਰੀਆਂ ਰੋਕਦੇ ਨੇ।
ਹਾਂਜੀ।
ਕਹਿੰਦਾ ਭੁੱਕੀ ਦਾ ਟਰੱਕ ਫੜ ਲਿਆ।
ਹਾਂਜੀ।
ਤੇ ਪਰਚਾ ਹੋ ਗਿਆ, ਜਿਹੜੀ ਭੁੱਕੀ ਤਾਂ ਮਾਲਖਾਨੇ ਜਮ੍ਹਾਂ ਹੋ ਗਈ।
ਹਾਂਜੀ।
ਤੇ ਡਰਾਈਵਰ ਕੰਡਕਟਰ ਜੇਲ੍ਹ ਚਲੇ ਗਏ।
ਹਾਂਜੀ।
ਤੇ ਮਸਲਾ ਰਹਿ ਗਿਆ ਬਾਂਦਰ ਦਾ, ਹੁਣ ਬਾਂਦਰ ਦਾ ਕੀ ਕਰੀਏ?
ਹਾਂਜੀ।
ਤਾਂ ਉਹ ਉਹਨੂੰ ਅਡਾਪਟ ਕਰਾਤਾ। ਚਾਹ ਵਾਲਾ ਕਹਿੰਦਾ ਮੈਂ ਰੱਖ ਲੈਣਾ ਜੀ।
ਹਾਂਜੀ।
ਉਹਨੇ ਲੰਬੀ ਸਾਰੀ ਰੱਸੀ ਪਾ ਦਿੱਤੀ ਬਾਂਦਰ ਦੇ।
ਹਾਂਜੀ।
ਤੇ ਉਹ ਸਫੈਦਾ ਸੀਗਾ, ਉਹਦੇ ਤੇ ਬੈਠਾ ਰਹਿੰਦਾ ਸੀ ਉੱਤੇ ਚੜ੍ਹ ਕੇ, ਜਦੋਂ ਉਹਨੇ ਕੁਝ ਖਾਣਾ ਹੁੰਦਾ ਸੀਗਾ ਉਹ ਥੱਲੇ ਆ ਜਾਂਦਾ ਸੀ।
ਹਾਂਜੀ।
ਹੁਣ ਉਹਦੀ ਅਟੈਚਮੈਂਟ ਹੋ ਗਈ ਉਹਦੇ ਨਾਲ, ਚਾਹ ਵਾਲੇ ਨਾਲ।
ਹਾਂਜੀ।
ਬਹੁਤ ਜ਼ਿਆਦਾ।
ਹਾਂਜੀ।
ਮਤਲਬ ਇੱਕ ਤਰ੍ਹਾਂ ਨਾਲ ਖੋਖੇ ਦੀ ਰਾਖੀ ਕਰਨ ਲੱਗ ਪਿਆ ਉਹ।
ਹਾਂਜੀ।
ਕਹਿੰਦਾ ਇੱਕ ਦਿਨ ਰਾਤ ਨੂੰ ਹਨੇਰਾ ਜਿਹਾ ਸੀਗਾ ਜੀ, DSP ਸਾਹਿਬ ਬੋਹੜ ਪਏ ਕਹਿੰਦਾ ਆ ਕੇ।
ਹਾਂਜੀ।
ਕਹਿੰਦਾ ਜੇ ਗੇਟ ਤੋਂ ਉਤਰੇ ਹੀ ਸੀਗੇ ਉਹ, ਚਾਹ ਵਾਲੇ ਖੋਖੇ ਵੱਲ ਨੂੰ ਮਾੜਾ ਜਿਹਾ ਹੋਏ, ਤਾਂ ਉਹਨੇ ਕੀ ਕੀਤਾ ਜੀ, ਉੱਪਰੋਂ ਮਾਰੀ ਛਾਲ ਬਾਂਦਰ ਨੇ। ਉਹਨੂੰ ਐਂ ਸੀ ਵੀ ਕਿਤੇ ਮੇਰੇ ਖੋਖੇ ਨੂੰ ਛੇੜਨ ਲੱਗਿਆ, ਕੁਝ ਕਰਨ ਲੱਗਿਆ, ਹਨਾ।
ਹਾਂਜੀ।
ਉਹਨੇ ਉੱਤੇ ਮੋਢਿਆਂ ਤੇ ਲੈਂਡ ਕੀਤਾ ਉਹ, ਚਾਰ ਪੰਜ ਚਪੇੜਾਂ ਉਧਰੋਂ, ਚਾਰ ਪੰਜ ਚਪੇੜਾਂ ਉਧਰੋਂ ਮਾਰੀਆਂ ਡਿਪਟੀ ਸਾਹਿਬ ਦੇ, ਤੇ ਨਾਲ ਹੀ ਨਾਲ ਚੜ੍ਹ ਗਿਆ ਉੱਤੇ, ਸਫੈਦੇ ਤੇ ਚੜ੍ਹ ਗਿਆ।
ਹਾਂਜੀ।
ਅੱਛਾ, ਉਹਨੂੰ ਕੁਝ ਨਹੀਂ ਪਤਾ ਵੀ ਰਾਤ ਨੂੰ ਹੋਇਆ ਕੀ, ਨਾ ਕਿਸੇ ਗਨਮੈਨ ਨੂੰ ਪਤਾ ਵੀ ਕੀ ਹੋ ਗਿਆ।
ਹਾਂਜੀ।
ਡਿਪਟੀ ਸਾਹਿਬ ਦਾ ਰੰਗ ਬੜਾ ਗੋਰਾ ਗੋਰਾ ਸੀਗਾ ਤੇ ਲਾਲ ਹੋ ਗਿਆ ਮੂੰਹ ਉਹਦਾ ਭਾਈ। ਤੇ ਕਹਿੰਦਾ ਅੰਦਰ ਨੂੰ ਕੰਬਦਾ ਵੜਿਆ ਕਹਿੰਦਾ ਆ ਕੇ, ਤੇ ਮੈਨੂੰ ਕਹਿੰਦਾ ਵੀ ਯਾਰ ਤੇਰੇ ਥਾਣੇ 'ਚ ਕੁਛ ਆਇਆ।
ਹਾਂ।
ਕਹਿੰਦਾ ਯਾਰ ਕਮਾਲ ਹੀ ਹੋ ਗਈ, ਅੱਜ ਤਾਂ ਬਹੁਤ ਮਸਾਂ ਬਚੇ ਆ। ਤੇ ਮੈਂ ਸਮਝ ਗਿਆ ਵੀ ਬਾਂਦਰ ਦਾ ਕੰਮ ਹੈ, ਹਨਾ। ਤੇ ਮੈਂ ਕਿਉਂ ਦੱਸਣਾ ਸੀ ਕਹਿੰਦਾ ਉਹਨੂੰ। ਮੈਂ ਕਿਹਾ ਜਨਾਬ ਤੁਹਾਨੂੰ ਪਤਾ ਜਿਹੜਾ ਇਹ ਜਿਹੜਾ ਹੈਗਾ ਥਾਣਾ ਨਾ, ਇਹ ਸਿਵਿਆਂ ਦੀ ਜ਼ਮੀਨ 'ਚ ਬਣਿਆ ਹੋਇਆ, ਇਹ ਤਾਂ ਕੋਈ ਸਾਡੇ ਸੰਤਰੀ ਨਹੀਂ ਖੜਦਾ।
ਹਾਂਜੀ।
ਕਹਿੰਦਾ ਜਿੰਨੀ ਕੁ ਅਸੀਂ ਬਣਾਉਂਦੇ ਆ ਆਪਣੀ ਚਾਰ ਦੀਵਾਰੀ, ਸਵੇਰ ਨੂੰ ਡਿੱਗ ਪੈਂਦੀ ਹੈ, ਤਾਂ ਸਾਡੇ ਕੋਲ ਡਰਦਾ ਸੰਤਰੀ ਨਹੀਂ ਖੜਦਾ। ਉਹ ਸੁਣ ਕੇ ਹੋਰ ਹੀ ਕੰਬਣ ਲੱਗ ਗਿਆ। ਤੇ ਮੈਨੂੰ ਕਹਿੰਦਾ ਫਿਰ ਐਂ ਕਰ, ਮੈਨੂੰ ਪਾਣੀ ਪਿਆ ਪਹਿਲਾਂ ਤਾਂ, ਤੇ ਮੈਨੂੰ ਅਬੋਹਰ ਤੱਕ ਛੱਡ ਕੇ ਆ।
ਬਜਰੰਗ ਬਲੀ ਬੌੜ।
ਬਜਰੰਗ ਬਲੀ ਬੌੜ ਗਿਆ ਤੇ ਉਦੋਂ ਮੁੜ ਕੇ ਕਹਿੰਦਾ ਉਹ ਮੇਰੇ ਥਾਣੇ ਨਹੀਂ ਵੜਿਆ ਭਾਈ।